ਹਾਂਜੀ, ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ ਦੋਸਤੋ। ਅੱਜ ਅਸੀਂ ਆਏ ਆ Global village ਯੂਏ Dubai. ਅੱਜ ਤੁਹਾਨੂੰ ਅਸੀਂ Global village ਉਹ ਦਿਖਾਵਾਂਗੇ ਤੇ ਅਸੀਂ ਬਾਹਰ ਪਹੁੰਚ ਚੁੱਕੇ ਆ ਤੇ ਹੁਣ ਅੰਦਰ ਜਾ ਰਹੇ ਆ ਤੇ ਇਹਦੀ ਵੀ ਦੱਸਾਂਗੇ ਵੀ ਟਿਕਟ ਕਿੰਨੀ ਲੱਗਦੀ ਆ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਕਿ ਇਹਦੀ ਹਿਸਟਰੀ ਜਾਂ ਇਹਦੇ ਅੰਦਰ ਕੀ ਕੀ ਹੁੰਦਾ। ਤੇ ਅਸੀਂ ਜਾ ਰਹੇ ਆ ਕਿਉਂਕਿ ਇਹ ਰਾਤ ਨੂੰ ਜ਼ਿਆਦਾ ਖੁੱਲਦਾ ਭਾਜੀ,
ਚਾਰ ਵਜੇ ਦੇ ਸ਼ਾਮੀ ਚਾਰ ਵਜੇ ਲਾ ਕੇ
ਸ਼ਾਮੀ ਚਾਰ ਵਜੇ ਤੋਂ ਲੈ ਕੇ ਤੇ ਰਾਤ ਇੱਕ ਦੋ ਵਜੇ ਤੱਕ ਖੁੱਲ੍ਹਾ ਰਹਿੰਦਾ ਨਾ, ਇੱਕ ਦੋ ਵਜੇ ਤੱਕ ਖੁੱਲ੍ਹਾ ਰਹਿੰਦਾ। ਦਿਨੇ ਜ਼ਿਆਦਾਤਰ ਇਹ ਬੰਦ ਹੁੰਦਾ, ਸ਼ਾਮ ਦੇ ਟਾਈਮ ਹੀ ਖੁੱਲ੍ਹਦਾ ਵਾ। ਤੇ ਵੈਸੇ ਕਾਫੀ ਲੋਕੀ ਆਏ, ਟੂਰਿਸਟ ਕਾਫੀ ਇੱਥੇ ਆਉਂਦੇ ਆ ਤੇ ਦੇਖਦੇ ਇੱਥੇ ਸਾ- ਕਹਿੰਦੇ ਹਰ ਇੱਕ ਕੰਟਰੀ ਦਾ ਕਲਚਰ ਜਿਹੜਾ ਵਾ ਉਹ ਦਿਖਾਇਆ ਜਾਂਦਾ ਇੱਥੇ।
ਤੁਹਾਨੂੰ ਦਿਖਾਵਾਂਗੇ। ਆਹ ਫੜ ਲੈ,
ਬਾਕੀ ਆ ਟਿਕਟ ਲਿਆਓ, ਕਿੱਟ ਫੜਾ ਦਿਓ ਮੈਨੂੰ ਤੇ ਤੁਸੀਂ
ਮੈਂ ਟਿਕਟ ਲੈ ਕੇ ਆਇਆ।
ਟਿਕਟ ਲੈ ਆਓ। ਫਿਰ ਟਿਕਟ ਲੈ ਕੇ ਤੁਹਾਨੂੰ ਦੱਸਦੇ ਕਿੰਨੇ ਦੀ ਟਿਕਟ ਪੈਂਦੀ ਆ ਤੇ ਇੰਡੀਆ ਦੇ ਹਿਸਾਬ ਨਾਲ ਕਿੰਨੇ ਦਾ ਪੈਂਦਾ, ਬਾਅਦ 'ਚ ਤੁਹਾਨੂੰ ਦਿਖਾਉਂਦੇ ਆ। ਭਾਜੀ ਗਏ ਟਿਕਟ ਲੈਣ, ਭਾਜੀ ਟਿਕਟ ਲੈ ਆਏ ਆ ਤੇ ਆਹ ਟਿਕਟਾਂ ਸਾਨੂੰ ਸਾਡੇ ਹੱਥ ਵਿੱਚ ਆ। ਇਹ ਹੈਗੀ ਆ ਪੱਚੀ ਦਰਾਮ ਦੀ ਇੱਕ ਟਿਕਟ, ਮਤਲਬ ਇੰਡੀਆ ਦੇ ਬਣ ਗਏ ਆ ਪੰਜ ਪੰਜ ਸੌ, ਸਾਢੇ ਪੰਜ ਸੌ।
ਛੇ ਸੌ, ਸਾਢੇ ਪੰਜ ਸੌ, ਸਾਢੇ ਸਾਢੇ ਪੰਜ ਸੌ।
ਇਹਦੀ ਟਿਕਟ ਠੀਕ ਹੀ ਆ ਨਾ, ਤੇ ਇਹਦੀ ਟਾਈਮਿੰਗ ਦਾ ਕੋਈ ਚੱਕਰ ਨਹੀਂ, ਆਪਾਂ ਜਿੰਨਾ ਟਾਈਮ ਮਰਜ਼ੀ ਰਹਿ ਸਕਦੇ ਆ।
ਹੂੰ
ਤੇ ਜਿਹੜਾ ਆਪਾਂ ਉਹ ਪਹਿਲਾਂ ਗਏ ਸੀ, ਉਹਦਾ ਗੇਟ ਜਿਹਾ ਦੇਖਿਆ ਸੀ, ਉਹ ਕੀ ਦਾ ਨਾਂ ਸੀ, Dubai frame, Dubai frame, ਉਹਦਾ ਸਾਨੂੰ ਟਾਈਮ ਹੈਗਾ ਸੀ, ਟਾਈਮ ਪੀਰੀਅਡ, ਉਹਨੂੰ ਅੱਧੇ ਘੰਟੇ ਤੋਂ ਵੱਧ ਅਸੀਂ ਨਹੀਂ ਰਹਿ ਸਕਦੇ ਅੰਦਰ, ਕਿਉਂਕਿ ਉਸ ਤੋਂ ਬਾਅਦ ਉਹ ਬਾਹਰ ਭੇਜ ਦਿੰਦੇ ਆ।
ਹੂੰ Dubai Dubai ਫਿਰ।
ਇਹਦੀ ਕੋਈ ਟਾਈਮਿੰਗ ਨਹੀਂ ਹੈਗੀ। ਇਹ ਆਪਾਂ ਹੁਣ ਜਿਵੇਂ ਐਂਟਰੀ ਕਰ ਲਈ ਹੈ, ਜਿੰਨਾ ਚਿਰ ਤੱਕ ਇਹ ਕਲੋਜ਼ ਨਹੀਂ ਹੁੰਦਾ ਉਹਨਾਂ ਚਿਰ ਤੱਕ ਅਸੀਂ ਅੰਦਰ ਰਹਿ ਸ- ਰਹਿ ਸਕਦੇ ਹਾਂ।
ਹੂੰ
ਆਹ ਇਹਦੀ ਮੇਨ ਪੁਆਇੰਟ ਐਂਟਰੈਂਸ, ਇੱਥੋਂ ਫਿਰ ਕਾਰਡ ਲਾਉਣਾ ਪਏਗਾ ਨਾ, ਇਹ ਵਾਲਾ ਕਾਰਡ ਲਾਉਣਾ ਪੈਣਾ,
ਹਾਂ, ਇਹ ਤਾਂ ਹਾਂ ਬਿਲਕੁਲ।
ਇਹ ਕਾਰਡ ਲਾ ਕੇ ਤੇ ਫਿਰ ਐਂਟਰੀ ਅੰਦਰ ਹੋਣੀ ਹੈ। ਬੈਕ ਸਕੈਨਿੰਗ ਇਹ ਵੀ नहीं नहीं लेके जाना है।
साथ में जाना है या फिर वही बस?
अच्छा, बैक स्कैनिंग करना पड़ेगा।
नहीं नहीं, बस वही।
अच्छा, ये वाला नहीं। Okay, thank you. ਲਓ ਜੀ, ਤੇ ਉਹ ਭਾਜੀ ਕੋ ਬੈਗ ਹੀ ਕਹਿੰਦੇ ਉਹ ਸਕੈਨ ਕਰਕੇ ਲਿਆਉਣਾ ਪੈਣਾ ਤੇ ਉਸ ਤੋਂ ਬਿਨਾਂ ਨਹੀਂ ਅੰਦਰ ਜਾਣ ਦਿੰਦੇ। ਹੁਣ ਮੇਰੇ ਕੋਲ ਛੋਟਾ ਬੈਗ ਹੀ, ਇਹਦਾ ਕੋਈ ਚੱਕਰ ਨਹੀਂ। ਉਹ ਵਾਲਾ ਬੈਗ ਕਹਿੰਦੇ ਸਕੈਨ ਕਰਕੇ ਫਿਰ ਅੰਦਰ ਐਂਟਰ ਹੋਣਾ। ਬਾਕੀ ਤੁਹਾਨੂੰ ਅੰਦਰ ਦਾ ਵਿਊ ਦਿਖਾਲਦੇ ਆ। ਇਹ ਵੀ ਜੰਨਤ ਹੀ ਆ, ਬਹੁਤ ਸੋਹਣਾ ਬਣਿਆ Global village. ਤੇ ਆ ਦੇਖੋ ਅੰਦਰ ਦੇ ਨਜ਼ਾਰੇ। ਟੂਰਿਸਟ ਬਹੁਤ ਆਉਂਦੇ ਆ ਇੱਥੇ ਘੁੰਮਣ ਲਈ, ਜ਼ਿਆਦਾਤਰ ਤੇ ਗੋਰੇ ਆ, ਫੋਰਨ ਕੰਟਰੀਆਂ ਵਾਲੇ, ਜਿਵੇਂ Australia, England, America, New Zealand ਤੇ ਹੋਰ ਵੀ ਵੈਸੇ ਕਾਫੀ, ਆਪਣੇ ਇੰਡੀਅਨ ਵੀ ਕਾਫੀ ਆ। ਤੇ ਮੈਨੂੰ ਲੱਗਦਾ ਖਾਣ ਪੀਣ ਨੂੰ ਵੀ ਸਾਰਾ ਕੁਛ ਹੈਗਾ। ਬਾਕੀ ਅੰਦਰ ਜਾ ਕੇ ਤੁਹਾਨੂੰ ਸਾਰਾ ਦਿਖਾਲਦੇ ਆ ਕਿ ਮੈਨੂੰ ਲੱਗਦਾ ਦੁਬਈ ਦੇ ਲੋਕੀ ਸਾਰੇ ਇੱਥੇ ਹੀ ਆ ਗਏ ਆ। ਦੇਖੋ ਰੌਣਕ, ਰੌਣਕ ਲੱਗੀ ਪੂਰੀ। ਆਪਣੇ ਪੰਜਾਬੀ ਵੀ ਕਾਫੀ ਘੁੰਮਣ ਡੇ ਇੱਥੇ। ਅੱਜ ਛੁੱਟੀ ਜੂਗਾ ਸਾਰਿਆਂ ਨੂੰ ਤੇ ਉਹ ਵੀ ਕਾਫੀ ਘੁੰਮ ਰਹੇ ਆ। ਫਾਰਮੇਸੀ, ਮੈਡੀਸਿਨ ਸਾਰਾ ਕੁਝ ਹੈਗਾ ਭਾਜੀ ਇਹਦੇ, ਮੈਡੀਸਿਨ ਤੱਕ ਵੀ ਹੈ ਨਾ, ਸ਼ਾਪਿੰਗ ਮਾਲ ਵੀ ਆ ਹਨਾ, ਮੈਨੂੰ ਲੱਗਦਾ ਬ੍ਰਾਂਡ ਵੀ ਆ ਸਾਰੇ ਹਨਾ ਇੱਥੇ ਮਿਲਦੇ। ਆ ਭਾਜੀ, ਆ ਆਗਮਣਾ ਇਹ ਕਿਹੜਾ ਕਲਚਰ ਆ? ਹੈਲ ਹੈਲਮਾ ਹੈਲਮਾ ਥਾਈ ਥਾਈਲੈਂਡ ਆ, ਥਾਈਲੈਂਡ ਦਾ ਕਲਚਰ ਆ। ਇਹ ਸਾਰੇ ਕਲਚਰ ਹਰੇਕ ਕੰਟਰੀ ਦੇ ਤੁਹਾਨੂੰ ਮਿਲਣਗੇ। ਇਹ ਥਾਈਲੈਂਡ ਦਾ ਦੇ ਰਹੇ, ਇਹ ਥਾਈਲੈਂਡ ਸਟਾਰਟਿੰਗ ਪੁਆਇੰਟ ਹੈ, ਥਾਈਲੈਂਡ ਤੋਂ ਆਇਆ। ਚੱਲਦੀ ਅੱਗੇ, ਚੱਲੀਏ ਅੱਗੇ। ਉਹ ਫਾਰਮੇਸੀ ਸਾਹਮਣੇ ਆ, ਮੈਡੀਸਿਨ ਕਿਹਨੂੰ ਲੈਣੀ ਹੈ। ਇਹ ਹੋ ਗਿਆ ਥਾਈਲੈਂਡ ਦਾ ਕਲਚਰ। ਚਲੋ ਐਵੇਂ ਦਿਖਾਲਦੇ ਜਾਂਦੇ ਤੁਹਾਨੂੰ ਅੱਗੇ। ਹਰੇਕ ਕੰਟਰੀ ਦਾ ਹੀ ਆ ਕਹਿੰਦੇ ਦੇ ਰਹੇ ਆ ਸਾਰਾ। ਕਿੰਨਾ ਵਧੀਆ ਬ੍ਰਾਂਡ। ਹੂੰ ਅਲਮਾ ਸਟਾਈਲ। ਕੁੜੀਆਂ ਵਾਸਤੇ ਕੱਪੜੇ ਜ਼ਿਆਦਾ ਨਹੀਂ ਆ, ਕੁੜੀਆਂ ਵਾਸਤੇ ਸ਼ਾਪਿੰਗ ਕਰਨ ਨੂੰ ਜ਼ਿਆਦਾ ਹੈ, ਲੇਡੀਜ਼ ਲੇਡੀਜ਼ ਸਮਾਨ ਜ਼ਿਆਦਾ ਹੈ ਨਾ, ਜੈਂਟਸ ਸਮਾਨ ਘੱਟ ਆ। ਬਣਿਆ ਹੀ ਬਹੁਤ ਸੋਹਣਾ ਭਾਜੀ, ਮੇਰਾ ਵਿਊ ਵੀ ਬਹੁਤ ਘੈਂਟ ਆ ਰਿਹਾ। ਤੁਰਕੀ ਹੈ। ਇਧਰ ਨੂੰ ਰੈਸਟੋਰੈਂਟ ਖਾਣ ਪੀਣ ਵਾਸਤੇ। ਐਨਾਟੋਲੀਆ,
ਕੁਵੈਤ ਵੱਲ ਚਲੀਏ।
ਕੁਵੈਤ। ਅੱਛਾ, ਇਧਰੋਂ ਇਧਰੋਂ ਸਟਾਰਟ ਹੋ ਗਿਆ।
ਹਾਂ, ਕੁਵੈਤ ਦਾ ਕਲਚਰ।
ਤੁਰਕਿਸ ਤੁਰਕਿਜ਼ਮ ਆਈਸਕ੍ਰੀਮ।
ਨਹੀਂ ਨਹੀਂ, ਉਹ ਤੇ ਵੱਖਰਾ ਵਾ।
ਅੱਛਾ,
ਆ ਆ ਕੁਵੈਤ ਦਾ ਕਲਚਰ ਹੋਣਾ ਵਾ, ਕੁਵੈਤੀ ਲੋਕ।
ਇਹ ਕਲਚਰ ਹੀ ਹਰ ਹਰੇਕ ਕੰਟਰੀ ਦੇ ਹੀ, ਪੂਰੇ ਵਰਲਡ ਦੀ ਕੰਟਰੀਆਂ ਦੇ ਆ।
ਹਾਂ, ਨਹੀਂ, ਉਹ
ਵਾਹ,
ਇਜਿਪਟ ਦਾ।
ਇਜਿਪਟ, ਸਾਰੀ ਸਾਰੀਆਂ ਕੰਟਰੀਆਂ ਦੇ ਆ। ਲਓ ਜੀ, ਤੁਹਾਨੂੰ ਹੁਣ ਸਾਰੀਆਂ ਕੰਟਰੀਆਂ ਜਿੰਨੀਆਂ ਕੁ ਹੋ ਸਕਦਾ ਤੁਹਾਨੂੰ ਦਿਖਾਵਾਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਦਿਖਾਲਣ ਦੀ। ਬਣਿਆ ਹੀ ਬੜਾ ਸੋਹਣਾ, ਮੈਨੂੰ ਲੱਗਦਾ ਇੱਥੇ ਵੀ ਭਾਵੇਂ ਦੋ ਚਾਰ ਘੰਟੇ ਲੰਘ ਜਾਣ ਸਾਡੇ ਦਾ ਵੀ ਟਾਈਮ ਲੰਘ ਸਕਦਾ ਨਾ। ਆ ਪਰਫਿਊਮ ਦਾ ਬਹੁਤ ਕੰਮ ਹੈ ਇੱਥੇ ਤੇ ਬਹੁਤ ਵਿਕਦਾ ਇੱਥੇ। ਉਹਦੇ ਜਿੱਧਰ ਮਰਜ਼ੀ ਦੇਖੋ, ਆਪਣੇ ਇੰਡੀਆ 'ਚ ਇੰਨਾ ਕਰੇਜ਼ ਨਹੀਂ ਹੈਗਾ ਜਿੰਨਾ ਇੱਥੇ ਆ ਪਰਫਿਊਮ ਦਾ, ਬਹੁਤ ਜ਼ਿਆਦਾ ਪਰਫਿਊਮ। ਦੇਖੋ ਸ਼ੌਪ। ਇਹ ਕੁਵੈਤ ਦਾ ਕਲਚਰ ਹੈ ਜੀ, ਕੁਵੈਤ ਦਾ।
ਉਹ ਸਾਹਮਣੇ ਬੰਦਾ ਆਪਣੇ ਗਾਣੇ ਬੋਲਣੇ ਆਪਣੇ ਕਲਚਰ ਦੇ, ਆਪਾਂ ਨੂੰ ਤੇ ਕੋਈ ਸਮਝ ਨਹੀਂ ਆ ਰਹੀ, ਮੈਨੂੰ ਪਤਾ ਨਹੀਂ। ਚਲੋ ਬਾਕੀ ਦਿਖਾਲਦੇ ਆ ਅੱਗੇ ਜਾ ਕੇ ਹੁਣ, ਪਰ ਕਈਆਂ ਦੀ ਆਪਾਂ ਨੂੰ ਸਮਝ ਨਹੀਂ ਨਾ ਹੈਗੀ। ਲਓ ਜੀ, ਤੁਹਾਨੂੰ ਉਹ ਕਹੋ ਅੱਗ ਨਿਕਲਦੀ ਦਿਖਾਲਦੇ ਆ ਸਾਹਮਣੇ। ਵਾਹ, ਮੈਂ ਕਿਹਾ ਦੁਬਈ ਭਾਜੀ ਮੰਨ ਗਏ ਦੁਬਈ ਨੂੰ, ਦੁਬਈ ਚੀਜ਼ ਘੁੰਮਣ ਵਾਲੀ ਹੈ। ਆਹ ਦੇਖੋ ਲਾਈਟਿੰਗ ਨਾਲੇ ਤੇ ਨਾਲੇ ਉਹ ਅੱਗ ਨਿਕਲਦੀ ਹੈ। ਵਾਹ, ਨਾਲੇ ਸਾਊਂਡ ਮਿਊਜ਼ਿਕ ਚੱਲਦਾ ਪਿਆ ਤੇ ਨਾਲ ਹੀ ਲਾਈਟਿੰਗ, ਬਹੁਤ ਵਧੀਆ ਮਾਹੌਲ ਬਣਿਆ। ਆ ਵੀ ਨੇ ਲੇਜ਼ਰ ਲਾਈਟ ਔਰ ਨਾਲੇ ਅੱਗ ਨਿਕਲਦੀ ਆ। ਆ ਵਾਹ ਜੀ, ਕੀ ਬਾਤ ਆ। ਉਹ ਪਾਣੀ ਦੇ ਵਿੱਚ ਕੁਝ ਲਾਇਆ ਨਾ, ਪਾਣੀ ਦੇ ਵਿੱਚ ਹੀ ਆ, ਜਿੱਦਾਂ ਉਹ ਉੱਠਦੇ ਅੱਗੋਂ ਅੰਗਿਆਰੀਆਂ ਜਿਹੀਆਂ ਅੱਗ ਦੀਆਂ। ਉਹ ਦੇਖੋ, ਮੈਂ ਬਾਹਰ ਦਾ ਹੀ ਤੈਨੂੰ ਮਾਹੌਲ ਦਿਖਾ ਦੇ ਨਾਲ ਨਾਲ ਸਾਈਡ ਦਾ ਵੀ। ਵਾਹ, ਕੀ ਨਜ਼ਾਰੇ ਆ ਬਈ। ਚਲੋ ਹੁਣ ਜੈਮਨ, ਇਹ ਇਹ ਵੀ ਕੰਟਰੀ ਹੈ ਕੋਈ ਜੈਮਨ, ਜੈਮਨ, ਜੈਮਨ ਕੰਟਰੀ।
ਯਮਨ ਦੇ ਅੰਦਰ ਯਮਨ। ਯਮਨ ਕੰਟਰੀ।
ਹੁਣ ਇਹਨਾਂ ਦਾ ਕਲਚਰ ਦਿਖਾਲਦੇ ਆ ਕੀ ਇਹਨਾਂ ਦੇ ਕਰਦੇ ਆ। ਇਹਨਾਂ ਦਾ ਸ਼ਹਿਦ, ਕਹਿੰਦੇ ਸ਼ਹਿਦ ਬੜਾ ਮਸ਼ਹੂਰ ਹੈ ਇਹਨਾਂ ਦਾ। ਉਹ ਸਾਹਮਣੇ ਲਾਇਆ ਵੀ ਹੈਗਾ ਇਹਨਾਂ ਨੇ, ਕਾਫੀ ਕੁਆਲਿਟੀ ਦਾ ਲੱਗਦਾ। ਉਹ ਦੇਖੋ ਕਮਾਨ ਵੱਖਰੇ ਵੱਖਰੇ ਅਲੱਗ ਅਲੱਗ। ਸ਼ਾਇਦ ਤੇ ਸ਼ਾਇਦ ਹੁੰਦਾ, ਹੋ ਸਕਦਾ ਚਲੋ ਇਹਨਾਂ ਦਾ ਕੋਈ ਸਪੈਸ਼ਲਿਸਟ ਸਪੈਸ਼ਲਿਟੀ ਹੋਵੇ ਕੋਈ। ਹੂੰ ਵਾਹ ਵਾਹ, ਡਰਾਈ ਫਰੂਟ ਬਹੁਤ ਮਿਲਦਾ ਨਾ, ਡਰਾਈ ਫਰੂਟ ਇੱਥੇ ਬਹੁਤ ਜ਼ਿਆਦਾ। ਮੈਂ ਤੇ ਇਹ ਚੀਜ਼ ਹੈਰਾਨ ਹੋ ਗਿਆ ਦੁਬਈ ਦੇਖ ਕੇ ਵੀ, ਦੁਬਈ ਡਰਾਈ ਫਰੂਟ ਬਹੁਤ ਜ਼ਿਆਦਾ ਆ। ਆਹ ਦੇਖੋ ਮਸਾਲੇ ਕੀ ਕੀ ਹੈ, ਸਾਰਾ ਕੁਝ ਵੈਰਾਈਟੀ, ਅਲੱਗ ਅਲੱਗ ਚੀਜ਼ਾਂ। ਇੱਧਰ ਸ਼ਹਿਦ ਦੀ ਵੈਰਾਈਟੀ ਬੜੀ ਵਾਕਈ। ਜੈਮਿਨ ਜਿਹੜੀ ਕੰਟਰੀ ਉਹ ਮੈਨੂੰ ਤਾਂ ਇੱਥੇ ਸ਼ਹਿਦ ਜ਼ਿਆਦਾ ਮਿਲਦਾ ਵਾ ਹੈ। ਵਾਹ ਜੀ, ਹਰੇਕ ਕੰਟਰੀ ਦਾ ਆਪਣਾ ਆਪਣਾ ਹੈਗਾ ਨਾ। ਜੇ ਆਹ ਵੇਖੋ, ਲੈ ਵੀ ਆਪਣੇ ਇੱਥੇ ਸਮਾਨ ਰੱਖਿਆ ਬਈ, ਸ੍ਰੀ ਸਾਹਿਬ ਪਏ ਆਪਣੇ ਲਈ। ਵਾਹ, ਸ੍ਰੀ ਸਾਹਿਬ ਪਏ ਆਪਣੇ ਇੱਧਰ ਦੁਕਾਨ ਤੇ ਵੀ ਦੇਖੋ ਬਈ, ਮੈਂ ਤੇ ਵੀ ਚੀਜ਼ ਹੈਰਾਨ ਹਾਂ। ਬਹੁਤ ਵਧੀਆ। ਲੇਡੀਜ਼ ਨੂੰ ਮੌਜਾਂ ਆ ਲੇਡੀਜ਼, ਕਿਆ ਬਾਤਾਂ ਨੇ ਬਈ। ਲਓ। ਹਾਂ, ਉਹ ਲੱਗੇ ਆ ਜੀ ਜੈਮਿਨ ਕੰਟਰੀ ਕੰਟਰੀ ਦੇ ਲੋਕ ਆਪਣਾ ਮਿਊਜ਼ਿਕ।
ਕਰ ਰਹੇ ਆ। ਤੇ ਆਹ ਮੈਨੂੰ ਲੱਗਦਾ ਉਹ ਕੰਟਰੀ ਦੇ ਲੋਕੀ ਨੇ ਜਿਹੜੇ ਸੁਣਦੇ ਪਏ ਆ, ਕਿਉਂਕਿ ਸਾਡੇ ਵਰਗੇ ਤਾਂ ਕੋਈ ਸਮਝ ਨਹੀਂ ਆਉਣੀ, ਅਸੀਂ ਤਾਂ ਬਸ ਸਿਰਫ ਇੱਕ ਵੀਡੀਓ ਹੀ ਬਣਾ ਸਕਦੇ ਇਹਨਾਂ ਦੀ। ਆਪਣੇ ਵਰਲਡ 'ਚ ਭਾਜੀ ਬਹੁਤ ਕੰਟਰੀਆਂ, ਪਰ ਅਸੀਂ ਚਲੋ ਥੋੜਾ ਥੋੜਾ ਜਿੰਨਾ ਵੀ ਹੋ ਸਕਦਾ ਤੁਹਾਨੂੰ ਦਿਖਾਉਂਦੇ ਆ ਹਰੇਕ ਕੰਟਰੀ ਦਾ ਕਲਚਰ। ਮੈਨੂੰ ਲੱਗਦਾ ਨਹੀਂ ਕਿ ਸਾਰੀ ਕੰਟਰੀਆਂ ਦਾ ਆਪਾਂ ਕਲਚਰ ਦਿਖਾਇਆ ਜਾਣਾ ਵਾ, ਤੇ ਚਲੋ ਜਿੰਨਾ ਉਹ ਸਾਡੇ ਕੋਲ ਹੋਏਗਾ ਆਪਾਂ ਕਰਵਾ ਦੱਸਾਂ ਦਿਖਾਵਾਂਗੇ। ਤੇ ਪਰ ਇੱਕ ਗੱਲ ਮੈਂ ਇੱਥੇ ਦੇਖੀ ਹੈ ਵੀ ਇੱਥੇ ਹਰੇਕ ਕੰਟਰੀ ਦੇ ਲੋਕੀ ਜਿਹੜੇ ਆ ਨਾ, ਉਹ ਆਏ ਆ। ਬਹਿਰੀਨ, ਅੱਛਾ, ਉਹ ਬਹਿਰੀਨ, ਇਹ ਆ ਗਏ ਹੁਣ ਅਸੀਂ ਬਹਿਰੀਨ। ਨਾਲੇ ਕਲਚਰ ਦੇਖੀ ਜਾਣੇ ਤੇ ਨਾਲੇ ਸਾਰੀ ਕੰਟਰੀਆਂ ਦੇ ਅਸੀਂ ਇੱਕ ਦੀ ਐਂਟਰੀ ਕਰੀ ਜਾਣੇ ਆ ਹਰੇਕ ਕੰਟਰੀ ਦਾ ਅਸੀਂ। ਨਾ ਬਹਿਰੀਨ ਦਾ ਹੁਣ ਦੇਖੋ ਕਲਚਰ, ਤੇ ਹਰੇਕ ਕੰਟਰੀ ਤੋਂ ਹੀ ਲੋਕੀ ਇੱਥੇ ਆਉਂਦੇ ਆ। ਤੇ ਇੱਕ ਗੱਲ ਹੋਰ ਦੇਖਣ ਵਾਲੀ ਆ, ਤਕਰੀਬਨ ਹਰੇਕ ਦੁਕਾਨ ਵਾਲਾ ਜਿਹੜਾ ਉਹ ਹਿੰਦੀ ਬੋਲਦਾ ਹੀ ਬੋਲਦਾ। ਇੰਜ ਲੱਗਦਾ ਹੀ ਨਹੀਂ ਹੈ ਕਿ ਜਿਵੇਂ ਮੈਂ ਦੁਬਈ ਆਇਆ ਵਾਂ। ਤੇ ਕੋਈ ਵੀ ਦੁਕਾਨਦਾਰ ਉਹਦਾ ਨਾ ਹਿੰਦੀ 'ਚ ਗੱਲ ਕਰੂਗਾ। ਮੈਨੂੰ ਲੱਗਦਾ ਸੈਕਿੰਡ ਲੈਂਗੁਏਜ ਵੀ ਦੁਬਈ ਦੀ ਹਿੰਦੀ ਆ, ਜ਼ਿਆਦਾਤਰ ਹਿੰਦੀ ਬੋਲਦੇ ਹੀ ਬੋਲਦੇ ਇੱਥੇ। ਤੇ ਬਾਕੀ ਅੱਜ ਤੁਹਾਨੂੰ ਥੋੜਾ ਜਿਹਾ ਬਹਿਰੀਨ ਦਾ ਵੀ ਦਿਖਾਲਦੇ ਆ। ਲਓ ਜੀ, ਹੁਣ ਹੈਗਾ ਜੀ ਇਜਿਪਟ। ਇਹ ਇਜਿਪਟ ਇਜਿਪਟ ਕੰਟਰੀ ਉਹਦਾ ਇੰਨੇ ਭਾਜੀ ਵੇਖੇ ਨਹੀਂ ਜਾਣੇ, ਥੋੜਾ ਥੋੜਾ ਅੱਗੇ ਨਿਕਲੀ ਜਾਂਦੇ, ਕਿਉਂਕਿ ਮੈਨੂੰ ਲੱਗਦਾ ਕੰਟਰੀਆਂ ਆਪਣੇ ਵਰਲਡ 'ਚ ਥੋੜੀਆਂ ਕੰਟਰੀਆਂ ਵਾ।
ਕੀ ਕਹਿੰਦੇ?
ਬਾਹਰੋਂ ਬਾਹਰ ਵੀ ਤੁਹਾਨੂੰ ਥੋੜਾ ਦਿਖਾਈ ਜਾਂਦੇ ਆ। ਵੈਸੇ ਕਈ ਕੰਟਰੀਆਂ ਤੇ ਮੈਂ ਵੀ ਪਹਿਲੀ ਵਾਰੀ ਸੁਣੀਆਂ। ਮਰਾਕੋ, ਮਰਾਕੋ ਤੇ ਬੜਾ ਮਸ਼ਹੂਰ ਆ ਮਰਾਕੋ।
ਕਿਉਂ ਨਹੀਂ ਖੜਾ? ਤੂੰ ਤੇ ਵੇਖ ਲਿਆ ਵਾ ਤੇ ਹੁਣ ਉਹਨੂੰ ਵੇਖਣਾ, ਉਹਦਾ ਉਹਦੀ ਵਾਰੀ ਆ।
ਹਮ, ਮਰਾਕੋ। ਚਲੋ ਜਿਹੜਾ ਸਾਨੂੰ ਵਧੀਆ ਲੱਗੂਗਾ ਮੇਨ ਮੇਨ ਉਹ ਤੁਹਾਨੂੰ ਦਿਖਾ ਦਾਂਗੇ। ਸਾਰੇ ਤੇ ਅਸੀਂ ਹੁਣ ਕੰਟਰੀ ਦੇ ਕਲਚਰ ਦਿਖਾਉਣ ਲੱਗੇ ਤੇ ਫਿਰ ਤੇ ਬਹੁਤ ਟਾਈਮ ਲੱਗ ਜਾਣਾ ਤੇ ਵੀਡੀਓ ਬੜੀ ਲੰਬੀ ਬਣ ਜਾਣੀ ਹੈ। ਤੇ ਤੁਹਾਨੂੰ ਦਿਖਾਲਦੇ ਸਾਰੀ ਸਾਰੀ ਜਿੰਨਾ ਕੁ ਹੋ ਸਕਦਾ, ਨਾਲੇ ਘੁੰਮਦੇ ਆ ਨਾਲੇ ਘੁਮਾਉਂਦੇ ਆ। ਇਹ ਹੈਗਾ ਮਰਾਕੋ, ਉਹਦੇ ਨਾਲ ਹੀ ਹੋਰ ਕੰਟਰੀ ਆ। ਤੇ ਫਿਰ ਉਸ ਤੋਂ ਅੱਗੇ ਆ ਗਿਆ ਕੇ ਐਸ ਏ, ਇਹਦਾ ਮੈਨੂੰ ਪਤਾ ਨਹੀਂ ਆ। ਨਾਲ ਨਾਲ ਤੁਹਾਨੂੰ ਇੱਧਰ ਵੀ ਦਿਖਾਈ ਜਾਂਦੇ ਆ। ਉਹ ਹੈਗਾ ਜਾਰਡਨ, ਇਰਾਕ, ਅੱਗੇ ਆ ਗਿਆ ਜਾਰਡਨ। ਅਸੀਂ।